ਸਬਸਕ੍ਰਾਈਬ ਕਰੋ LIVING PUNJAB NEWS channel ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਮੋਦੀ ਸਾਹਿਬ ਨੇ ਕਿਹਾ ਕਿ ਮੇਰੀ ਸਰਕਾਰ ਬਣਾਓ, ਮੈਂ ਪ੍ਰਧਾਨ ਮੰਤਰੀ ਜਿੱਦਣ ਬਣ ਗਿਆ ਤੇ ਤੁਹਾਡੇ ਜਿੰਨਾ ਹਿੰਦੁਸਤਾਨ ਦਾ ਕਾਲਾ ਧਨ ਵਿਦੇਸ਼ਾਂ 'ਚ ਪਿਆ ਦਾ ਉਹ ਲਿਆਵਾਂਗਾ ਹਿੰਦੁਸਤਾਨ 'ਚ ਵਾਪਸ, ਤੇ ਪੰਦਰਾਂ ਪੰਦਰਾਂ ਲੱਖ ਰੁਪਈਆ ਹਰ ਗਰੀਬ ਦੇ ਖਾਤੇ 'ਚ ਪੈਸੇ ਪਾਵਾਂਗਾ। ਪੰਦਰਾਂ ਪੰਦਰਾਂ ਲੱਖ ਰੁਪਈਆ ਮੋਦੀ ਸਾਹਿਬ ਨੇ ਵੀ ਕਿਹਾ ਤੇ ਇਹਨਾਂ ਦੀ ਪਾਰਟੀ ਦਾ ਪ੍ਰਧਾਨ ਅਮਿਤ ਸ਼ਾਹ ਉਹਨੇ ਵੀ ਕਿਹਾ। ਕਿਉਂ ਵੀ ਇਹ ਕਿਹਾ ਸੀ ਕਿ ਨਹੀਂ ਕਿਹਾ ਸੀ? ਕਿਹਾ ਸੀ। ਲੋਕਾਂ ਨੂੰ ਬੜੀ ਚੰਗੀ ਗੱਲ ਲੱਗੀ, ਉਹ ਕਹਿੰਦੇ ਲੈ ਵੀ ਇਹ ਤਾਂ ਪੰਦਰਾਂ ਲੱਖ ਵਾਲਾ ਵਧੀਆ ਕੰਮ ਹੈ, ਜੇ ਪੰਦਰਾਂ ਲੱਖ ਰੁਪਈਆ ਕਿਸੇ ਨੂੰ ਮਿਲ ਜਾਏ, ਉਹਦੇ ਖਾਤੇ 'ਚ ਆ ਜਾਵੇ ਤੇ ਲੋਕਾਂ ਨੇ ਵੋਟਾਂ ਪਾਉਣੀਆਂ ਹੀ ਸੀ। ਦੂਸਰਾ ਕਹਿੰਦੇ ਕਿ ਮੈਨੂੰ ਪ੍ਰਧਾਨ ਮੰਤਰੀ ਨਾ ਬਣਾਓ, ਮੈਂ ਤੁਹਾਡਾ ਬਣੂੰਗਾ ਪ੍ਰਧਾਨ ਸੇਵਕ ਤੇ ਹਿੰਦੁਸਤਾਨ ਦਾ ਚੌਕੀਦਾਰ। ਮੈਂ ਮੈਂ ਪੂਰਾ ਡਟ ਕੇ ਚੌਕੀਦਾਰਾ ਕਰਾਂਗਾ, ਇੱਥੇ ਚੋਰੀ ਚਪੱਟੀ ਨਹੀਂ ਹੋਣ ਦਿਆਂਗਾ। ਤੀਸਰੀ ਗੱਲ ਉਹਨੇ ਕਹੀ ਕਿ ਮੈਂ ਤੁਹਾਨੂੰ ਨੀਟ ਐਂਡ ਕਲੀਨ ਗਵਰਨਮੈਂਟ ਦਿਆਂਗਾ, ਰਿਸ਼ਵਤਖੋਰੀ ਮੇਰੀ ਸਰਕਾਰ ਦੇ ਵਿੱਚ ਬਿਲਕੁਲ ਨਹੀਂ ਹੋਵੇਗੀ। ਲੋਕਾਂ ਨੂੰ ਇਹ ਤਿੰਨ ਗੱਲਾਂ ਬਹੁਤ ਪਸੰਦ ਆਈਆਂ, ਹਰ ਇੱਕ ਨੂੰ ਪਸੰਦ ਆਈਆਂ। ਇਹ ਗੱਲਾਂ ਹੀ ਇਹੋ ਜਿਹੀਆਂ ਜਿਹੜੀਆਂ ਹਰ ਇੱਕ ਨੂੰ ਚੰਗੀਆਂ ਲੱਗਦੀਆਂ। ਘਰ ਨੂੰ ਪੈਸਾ ਆਉਂਦਾ ਕਿਹਨੂੰ ਮਾੜਾ ਲੱਗਦਾ? ਸਾਰੇ ਕਹਿੰਦੇ ਵੀ ਠੀਕ ਹੈ ਜੀ, ਜੇ ਪੰਦਰਾਂ ਲੱਖ ਰੁਪਈਆ ਕਾਲਾ ਧਨ ਜਿਨ੍ਹਾਂ ਦੇ ਕੋਲ ਹੈਗਾ ਉਹਨਾਂ ਕੋਲੋਂ ਖਿੱਚ ਕੇ ਤੇ ਗਰੀਬਾਂ ਦੇ ਖਾਤੇ 'ਚ ਪੈ ਜਾਏ ਤੇ ਸਾਰੀ ਦੁਨੀਆ ਖੁਸ਼ ਹੈ। ਤਗੜੇ ਹੋ ਕੇ ਵੋਟਾਂ ਪਾ ਕੇ ਕਾਮਯਾਬ ਕਰਾਤਾ, ਜਿੱਤ ਗਏ, ਪ੍ਰਧਾਨ ਮੰਤਰੀ ਬਣ ਗਏ। ਕਾਲਾ ਧਨ ਬਾਹਰ ਕਢਾਉਣ ਵਾਸਤੇ ਪਤਾ ਨਹੀਂ ਇਹਨਾਂ ਨੇ ਇਹ ਸਕੀਮ ਬਣਾਈ ਹੈ, ਕਿਸ ਤਰ੍ਹਾਂ ਇਹਨੂੰ ਇੰਪਲੀਮੈਂਟ ਕੀਤਾ। ਅੱਠ ਨਵੰਬਰ ਵੀਹ ਸੌ ਸੋਲਾਂ ਨੂੰ ਸ਼ਾਮ ਨੂੰ ਟੈਲੀਵਿਜ਼ਨ ਦੇ ਉੱਤੇ ਮੋਦੀ ਸਾਹਿਬ ਆਏ ਤੇ ਮੋਦੀ ਸਾਹਿਬ ਨੇ ਅੱਗੋਂ ਕੀ ਕਿਹਾ? ਕਹਿੰਦੇ ਜੀ ਅੱਜ ਰਾਤ ਬਾਰਾਂ ਵਜੇ ਤੋਂ ਬਾਅਦ ਪੰਜ ਸੌ ਦਾ ਤੇ ਹਜ਼ਾਰ ਰੁਪਏ ਦਾ ਨੋਟ ਬੰਦ, ਤੇ ਜਿਹੜਾ ਕਿਸੇ ਕੋਲ ਹੈਗਾ ਉਹ ਨੋਟ ਤੁਸੀਂ ਜਾ ਕੇ ਬੈਂਕਾਂ ਤੋਂ ਵਟਾ ਸਕਦੇ ਹੋ, ਬਦਲਾ ਸਕਦੇ ਹੋ। ਡੇਟ ਦੇਤੀ ਇਕੱਤੀ ਦਸੰਬਰ ਤੱਕ, ਤੇ ਇਕੱਤੀ ਦਸੰਬਰ ਵੀਹ ਸੌ ਸੋਲਾਂ ਤੱਕ ਢਾਈ ਹਜ਼ਾਰ ਰੋਜ਼ ਦੇ ਹਿਸਾਬ ਨਾਲ ਜਿਹਦੇ ਕੋਲ ਨਗਦ ਪੈਸੇ ਹੈਗੇ ਨੇ ਉਹ ਜਾ ਕੇ ਬੈਂਕ ਤੋਂ ਵਟਾ ਲਓ ਜਾਂ ਏਟੀਐਮ ਤੋਂ ਕਢਾ ਲਓ, ਜੋ ਵੀ ਕਰਨਾ।
ਤੇ ਢਾਈ ਹਜ਼ਾਰ ਰੁਪਈਆ ਇੱਕ ਬੰਦੇ ਨੂੰ ਇੱਕ ਦਿਨ ਦੇ ਵਿੱਚ ਬਦਲਾ ਕੇ ਦੇਣਗੇ ਬੈਂਕ ਵਾਲੇ। ਵੀਰੋ, ਕੈਲਕੂਲੇਸ਼ਨ ਦੀ ਗੱਲ ਹੈ ਕਿ ਅੱਠ ਨਵੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਟੋਟਲ ਦਿਨ ਬਣੇ ਤਰਵੰਜਾ, ਬਾਈ ਦਿਨ ਨਵੰਬਰ ਦੇ ਤੇ ਇਕੱਤੀ ਦਿਨ ਦਸੰਬਰ ਦੇ। ਤਰਵੰਜਾ ਦਿਨਾਂ ਦੇ ਵਿੱਚ ਜੇ ਕੋਈ ਬੰਦਾ ਰੋਜ਼ ਹੀ ਨਗਦ ਪੈਸੇ ਵਟਾਉਣ ਚਲੇ ਜਾਏ ਤੇ ਤਰਵੰਜਾ ਦਿਨਾਂ ਦੇ ਵਿੱਚ ਇੱਕ ਲੱਖ ਤੇ ਸਾਢੇ ਬੱਤੀ ਹਜ਼ਾਰ ਰੁਪਈਆ ਬਦਲਾ ਬਦਲਾ ਸਕਦਾ। ਠੀਕ ਹੈ ਜੀ। ਸਾਰਾ ਹਿੰਦੁਸਤਾਨ ਲਾਈਨਾਂ 'ਚ ਖੜਾ ਹੋ ਗਿਆ। ਜਿਹਦੇ ਜਿਹਦੇ ਕੋਲ ਪੈਸੇ ਸੀ, ਉਹਨਾਂ ਨੇ ਜਾ ਕੇ ਲਾਈਨ 'ਚ ਖਲੋਣਾ ਤੇ ਆਪਣੇ ਚੇਂਜ ਕਰਾਉਣੇ। ਮੈਕਸੀਮਮ ਜਿਹੜਾ ਨਗਦ ਪੈਸਾ ਚੇਂਜ ਹੋ ਸਕਦਾ ਸੀ, ਉਹ ਸੀ ਇੱਕ ਲੱਖ ਸਾਢੇ ਬੱਤੀ ਹਜ਼ਾਰ ਰੁਪਏ। ਹੁਣ ਗੱਲ ਤੇ ਇਹ ਆ ਗਈ ਭਈ ਠੀਕ ਹੈ, ਜਿਨ੍ਹਾਂ ਨੇ ਆਪਣੇ ਬਚਾ ਬਚੂ ਕੇ ਰੱਖੇ ਸੀ ਇੱਕ ਲੱਖ ਸਾਢੇ ਬੱਤੀ ਹਜ਼ਾਰ, ਜਿਹਦੇ ਕੋਲ ਨਗਦ ਸੀ, ਉਹਨਾਂ ਨੇ ਆਪਣਾ ਚੇਂਜ ਕਰਾ ਲਿਆ। ਲੇਕਿਨ ਜਿਨ੍ਹਾਂ ਕੋਲ ਲੱਖਾਂ ਤੇ ਕਰੋੜਾਂ ਦੇ ਵਿੱਚ ਪਿਆ ਦਾ ਸੀ, ਜਿਨ੍ਹਾਂ ਕਰਕੇ ਨੋਟਬੰਦੀ ਕੀਤੀ, ਉਹਨਾਂ ਦਾ ਪੈਸਾ ਕਿਵੇਂ ਬਦਲ ਗਿਆ? ਇਹ ਹੈ ਸੋਚਣ ਵਾਲੀ ਗੱਲ। ਦੋਸਤੋ, ਇੰਟਰਨੈਟ ਦੇ ਉੱਤੇ ਇਹ ਹੁਣੇ ਹੀ ਤੁਸੀਂ ਆਪਣੇ ਪਾ ਕੇ ਦੇਖੋ ਗੂਗਲ ਤੇ ਕਿ ਪੁਰਾਣਾ ਨੋਟ ਜਿਹੜਾ ਪੰਜ ਸੌ ਦੇ ਹਜ਼ਾਰ ਤੋਂ ਵੱਡਾ ਨੁਕਸਾਨ ਹਿੰਦੁਸਤਾਨ ਦੀ ਜਿਹੜੀ ਲੇਡੀਜ਼ ਨੇ ਉਹਨਾਂ ਦਾ ਹੋ ਗਿਆ। ਸਾਡੇ ਹਿੰਦੁਸਤਾਨ ਦੀਆਂ ਲੇਡੀਜ਼ ਜਿਹੜੀਆਂ ਨੇ, ਇਹਨਾਂ ਨੂੰ ਇੱਕ ਬਹੁਤ ਚੰਗੀ ਆਦਤ ਹੈ ਕਿ ਜੋ ਵੀ ਮਹੀਨੇ ਦਾ ਪੈਸਾ ਕੋਈ ਕਮਾ ਕੇ ਲਿਆਉਂਦਾ ਉਹਦਾ ਹਸਬੈਂਡ, ਘਰ ਵਾਲਾ, ਉਹਦੇ ਚੋਂ ਦਸ, ਵੀਹ, ਪੰਜਾਹ ਰੁਪਈਏ ਜੋੜਦੀਆਂ ਨੇ ਵੀ ਕਿਤੇ ਐਮਰਜੈਂਸੀ 'ਚ ਲੋੜ ਪੈ ਜਾਏ ਤੇ ਉਹਨੂੰ ਖਰਚ ਲਈਏ। ਕਿਤੇ ਪ੍ਰਾਹੁਣਾ ਆ ਜਾਏ, ਘਰ ਵਾਲਾ ਬਾਹਰ ਗਿਆ ਦਾ ਹੋਵੇ ਤੇ ਪ੍ਰਾਹੁਣੇ ਨੂੰ ਚਾਹ ਵੀ ਪਿਆਣੀ ਹੈ, ਬਿਸਕਿਟ ਖਵਾਣੇ ਆ, ਕੋਈ ਮਾੜਾ ਮੋਟਾ ਸੇਵਾ ਭਾਵ ਹੁੰਦਾ। ਤੇ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਨੇ, ਇਹਨਾਂ ਨੂੰ ਇੱਕ ਬਹੁਤ ਚੰਗੀ ਆਦਤ ਹੈ ਕਿ ਪੈਸਾ ਬਚਾ ਕੇ ਰੱਖਦੀਆਂ। ਪੈਸਾ ਬਚਾ ਕੇ ਰੱਖਿਆ, ਮੋਦੀ ਸਾਹਿਬ ਨੇ ਇੱਕੋ ਹੀ ਸੱਟੇ ਕਢਾ ਲਿਆ। ਇਹ ਵੀ ਵਿਚਾਰੀਆਂ ਸੋਚੀ ਪੈ ਗਈਆਂ ਵੀ ਨੋਟਾਂ ਦਾ ਹੁਣ ਕਰੀਏ ਕਿ ਜਿਹੜੇ ਵਿਚਾਰੀਆਂ ਨੇ ਜੋ ਜੋੜ ਦਸ ਦਸ, ਵੀਹ ਵੀਹ, ਪੰਜਾਹ ਰੁਪਈਏ ਇਕੱਠੇ ਕਰਨੇ ਤੇ ਜਦੋਂ ਪੰਜ ਸੌ ਹੋ ਜਾਣਾ ਤੇ ਹੱਟੀ ਭੱਠੀ ਭੇਜ ਕੇ ਤੇ ਪੰਜ ਸੌ ਦਾ ਨੋਟ ਮੰਗਾ ਲੈਣਾ ਵੀ ਇੱਕ ਸੰਭਾਲਣਾ ਸੌਖਾ। ਇਹ ਤੇ ਆਪਣੇ ਆਪ ਦੇ ਵਿੱਚ ਵੱਡੇ ਨੋਟ ਜੋੜਦੀਆਂ ਰਹੀਆਂ ਵੀ ਚੱਲ ਸਾਨੂੰ ਬਚਾਅ ਹੋ ਜਾਏਗਾ। ਔਰ ਇਹ ਜਿਹੜੀ ਬੱਚਤ ਹੈ, ਸਾਡੀ ਮਾਵਾਂ ਭੈਣਾਂ ਦੀ ਬੱਚਤ, ਇਹਨੂੰ ਇਨਕਮ ਟੈਕਸ ਡਿਪਾਰਟਮੈਂਟ ਕਹਿੰਦਾ ਇਸਤਰੀ ਧਨ। ਸਾਡੇ ਹਿੰਦੁਸਤਾਨ ਦਾ ਇਨਕਮ ਟੈਕਸ ਡਿਪਾਰਟਮੈਂਟ ਵੀ ਸਾਡੀਆਂ ਮਾਵਾਂ ਭੈਣਾਂ ਦੀ ਜਿਹੜੀ ਬਚਾ ਕੇ ਰੱਖੀ ਪੈਸਾ ਹੈ, ਰਾਸ਼ੀ ਹੈ, ਉਸ ਦੇ ਉੱਤੇ ਇਨਕਮ ਟੈਕਸ ਕੋਈ ਨਹੀਂ ਆਉਂਦਾ। ਉਹ ਵੀ ਕਹਿੰਦੇ ਆ ਵੀ ਹਿੰਦੁਸਤਾਨ ਦੀ ਜਿਹੜੀ ਨਾਰੀ ਹੈ, ਮਹਿਲਾ ਹੈ, ਉਹਦੀ ਇਹ ਚੰਗੀ ਆਦਤ ਹੈ, ਉਹਨੂੰ ਆਇਡੈਂਟੀਫਾਈ ਕਰਦੇ ਨੇ, ਉਹਨੂੰ ਮੰਨਦੇ ਨੇ ਵੀ ਇਹ ਠੀਕ ਹੈ। ਟੈਕਸ ਵੀ ਕੋਈ ਨਹੀਂ ਭਈ, ਇਨਕਮ ਟੈਕਸ ਵਾਲਾ ਤੇ ਟੈਕਸ ਨਹੀਂ ਲੈਂਦਾ। ਪੂੰਜੀ ਕਮਾਈ ਉਹ ਸਾਰੇ ਹੀ ਲੈ ਕੇ ਗਾਂਗੇ। ਇਹਨਾਂ ਨੇ ਆਪਣੇ ਘਰ ਵਾਲਿਆਂ ਨੂੰ ਦੇ ਦਿੱਤੇ ਵੀ ਆਹ ਲਓ ਜੀ, ਸਾਡੇ ਵੀ ਨੋਟ ਵਟਾ ਲਿਆ। ਉਹ ਲੈ ਗਏ ਵਟਾਉਣ ਵਾਸਤੇ ਬੈਂਕਾਂ 'ਚ, ਤੇ ਮੇਰੇ ਹਿਸਾਬ ਨਾਲ ਪੂਰੇ ਪੈਸੇ ਨਹੀਂ ਮਿਲੇ ਵਾਪਸ। ਨਹੀਂ ਨਾ ਮਿਲੇ ਪੂਰੇ ਪੈਸੇ। ਜੇ ਕਿਤੇ ਜ਼ਿਆਦਾ ਰਾਮ ਰੌਲਾ ਪਾ ਲਿਆ ਕਿਸੇ ਨੇ ਤੇ ਉਹਨੂੰ ਅੱਧੇ ਪਚੱਧੇ ਮਿਲੇ। ਘਰ ਵਾਲਿਆਂ ਸੋਚਿਆ ਸਾਡੀ ਤੇ ਲਾਟਰੀ ਲੱਗ ਗਈ। ਇਹ ਵਿਚਾਰੀਆਂ ਵੀਹ ਵੀਹ ਸਾਲ ਪੈਸੇ ਜੋੜਦੀਆਂ ਰਹੀਆਂ ਤੇ ਮੋਦੀ ਸਾਹਿਬ ਨੇ ਇੱਕ ਮਿੰਟ ਦੇ ਵਿੱਚ ਹੀ ਕੰਮ ਗੜਬੜ ਕਰਤਾ।